गजा ਪਰਮ ਸਨਮਾਨਯੋ ਗੁਰੂ ਰੂ ਗੁਰੂ ਖਾਲਸਾ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੀ ਗੋਇੰਦਵਾਲ ਸਾਹਿਬ ਵਿੱਚ ਬੌਲੀ ਦੀ ਕਾਰ ਸੇਵਾ ਚੱਲ ਰਹੀ ਸੀ ਤੇ ਸੇਵਕ ਬੜੇ ਪ੍ਰੇਮ ਨਾਲ ਸੇਵਾ ਕਰ ਰਹੇ ਸਨ ਸ਼੍ਰੀ ਗੁਰ ਅਮਰਦਾਸ ਜੀ ਜਿਸ ਉੱਤੇ ਵੀ ਆਪਣੀ ਕਿਰਪਾ ਦ੍ਰਿਸ਼ਟੀ ਕਰਦੇ ਸਨ ਉਸ ਨੂੰ ਹੀ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਸੀ ਗਾਰਾ ਬਣਾ ਕੇ ਇਟਾ ਲਿਆਉਂਦੇ ਸਨ ਅਤੇ ਪਹਿਲਾਂ ਚੰਗੀ ਤਰ੍ਹਾਂ ਸੁਧਾਰ ਕੇ ਚੂਨਾ ਬਣਾਉਂਦੇ ਸਨ ਬੜੇ ਪ੍ਰੇਮ ਨਾਲ ਚੂਨੇ ਨੂੰ ਚੱਕੀਆਂ ਵਿੱਚ ਪੀਸਦੇ ਸਨ ਅਤੇ ਫਿਰ ਸੇਰ ਉੱਤੇ ਰੱਖ ਕੇ ਲੈ ਜਾਂਦੇ ਸਨ ਜਿਸ ਨੂੰ ਕਿਸੇ ਤਰ੍ਹਾਂ ਵੀ ਕੋਈ ਕੁਝ ਨਹੀਂ ਕਹਿੰਦਾ ਸੀ ਆਪੇ ਹੀ ਸ਼ੁਭ ਸੇਵਾ ਕਰਨੀ ਚਾਹੁੰਦੇ ਸਨ ਇੱਕ ਆਉਂਦਾ ਸੀ ਇੱਕ ਲੈ ਲੈ ਜਾਂਦਾ ਸੀ ਅਤੇ ਸਾਰੇ ਕਾਰੀਗਰਾਂ ਦੇ ਪਾਸ ਪਹੁੰਚਾਉਂਦੇ ਸਨ ਜਿਵੇਂ ਜਿਵੇਂ ਪ੍ਰੀਤ ਨਾਲ ਸੇਵਾ ਕਰਦੇ ਸਨ ਜਿਵੇਂ ਜਿਵੇਂ ਗੁਰੂ ਜੀ ਸਬ ਦੀ ਸੇਵਾ ਵੇਖ ਕੇ ਉਹਨਾਂ ਦੀਆਂ ਮਨੋ ਕਾਮਨਾਵਾਂ ਪੂਰੀਆਂ ਕਰਦੇ ਸਨ ਜਿਨ੍ਹਾਂ ਦੀ ਜੋਤ ਸਭ ਵਿੱਚ ਵਿਆਪਕ ਸੀ ਇੱਕ ਸਿੱਖ ਕਾਬਲ ਵਿੱਚ ਰਹਿੰਦਾ ਸੀ ਜਿਸ ਦੀ istri ਪਤੀ ਬਰਤਾ ਸੀ ਉਹ ਦਿਨ ਰਾਤ ਆਪਣੇ ਪਤੀ ਨੂੰ ਪਿਆਰ ਕਰਦੀ ਸੀ ਤੇ ਉਸ ਦੇ ਮਨ ਵਿੱਚ ਕਦੇ ਵੀ ਕਿਸੇ ਦੂਸਰੇ ਮਰਦ ਬਾਰੇ ਖਿਆਲ ਨਹੀਂ ਸੀ ਆਉਂਦਾ ਉਹ ਸਿੱਖਨੇ ਆਪਣੀ istri ਨੂੰ ਸੁਖਦਾਤੀ ਸਿੱਖੀ ਦ੍ਰੜਾਈ ਸੀ ਪਤੀ ਵਰਤਾ ਹੋਣ ਕਰਕੇ ਉਸ ਵਿੱਚ ਵਿਸ਼ਾਲ ਸ਼ਕਤੀ ਆ ਗਈ ਜਿੱਥੇ ਚਾਹੁੰਦੀ ਸੀ ਫੌਰਨ ਪਹੁੰਚ ਜਾਂਦੀ ਸੀ ਹਜ਼ਾਰਾਂ ਕੋਹਾਂ ਤੇ ਇੱਕ ਘੜੀ ਵਿੱਚ ਪਹੁੰਚ ਜਾਂਦੀ ਸੀ ਅਤੇ ਪਹੁੰਚਣ ਵਿੱਚ ਜ਼ਰਾ ਵੀ ਦੇਰ ਨਹੀਂ ਸੀ ਲੱਗਦੀ ਇਸ ਤਰ੍ਹਾਂ ਦੀਆਂ ਕਈ ਹੋਰ ਸ਼ਕਤੀਆਂ ਵੀ ਧਾਰਨ ਕੀਤੀਆਂ ਸਨ ਸਦਾ ਹੀ ਪਤੀ ਦੇ ਪ੍ਰੇਮ ਦੀ ਪ੍ਰੀਤ ਨੂੰ ਪਾਲਦੀ ਸੀ ਜਦੋਂ ਉਸ ਨੂੰ ਬੌਲੀ ਦੀ ਕਾਰ ਸੇਵਾ ਦਾ ਪਤਾ ਲੱਗਾ ਉਹ ਗੋਣਾ ਦੀ ਖਾਨ ਭਾਗ ਗੁਰੂ ਜੀ ਦੀ ਸੇਵਾ ਕਰਨ ਵਾਸਤੇ ਤਿਆਰ ਹੋ ਗਈ ਥੋੜੀ ਸੇਵਾ ਕਰਨ ਨਾਲ ਵੀ ਵੱਡਾ ਫਲ ਪ੍ਰਾਪਤ ਹੁੰਦਾ ਹੈ ਐਸੀ ਫਲਦਾਇਕ ਸੇਵਾ ਜਾਣ ਕੇ ਕੌਣ ਛੱਡਦਾ ਹੈ ਉਹ ਸਿੱਖਣੇ ਕਾਬਲ ਤਾਂ ਆਉਂਦੀ ਸੀ ਅਤੇ ਸਵੇਰ ਹੋਣ ਤੇ ਗੁਰਸੇਵਾ ਕਰਨ ਲੱਗ ਜਾਂਦੀ ਸੀ ਅਤੇ ਸਾਰਾ ਦਿਨ ਘਰ ਸੇਵਾ ਕਰਦੀ ਸੀ ਮਿੱਟੀ ਪੋਟ ਕੇ ਸਿਰ ਤੇ ਚੁੱਕ ਕੇ ਬਾਹਰ ਕੱਢਦੀ ਸੀ ਚੂਨਾ ਤੇ ਇੱਟਾਂ ਵੀ ਬਹੁਤ ਪ੍ਰੇਮ ਧਾਰਨ ਕਰਕੇ ਅਤੇ ਸ਼ੌਂਕ ਵਧਾ ਕੇ ਪਹੁੰਚਾਉਂਦੀ ਸੀ ਕਿਸੇ ਨਾਲ ਵੀ ਬੋਲਦੀ ਨਹੀਂ ਸੀ ਸਤਿਗੁਰਾਂ ਦੇ ਚਰਨਾਂ ਨੂੰ ਹਿਰਦੇ ਵਿੱਚ ਧਾਰਨ ਕਰਦੀ ਸੀ ਜਾਦ ਰਾਤ ਪੈਂਦੀ ਸੀ ਤਾਂ ਅੰਦਰ ਧਿਆਨ ਹੋ ਕੇ ਆਪਣੇ ਘਰ ਕਾਬਲ ਚਲੇ ਜਾਂਦੀ ਸੀ ਸਾਰੇ ਪਰਿਵਾਰ ਨਾਲ ਮਿਲ ਕੇ ਅੰਨ ਪਾਣੀ ਛਕਦੀ ਸੀ ਅਤੇ ਆਪਣੇ ਘਰ ਹੀ ਸੌਂਦੀ ਸੀ ਸਵੇਰ ਹੋਣ ਤੇ ਫਿਰ ਅਚਾਨਕ ਆ ਜਾਂਦੀ ਸੀ ਸੇਵਾ ਕਰਦੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਿਮਰਨ ਕਰਦੀ ਸੀ ਉਸ ਨੂੰ ਵੇਖ ਕੇ ਸਿੱਖ ਹੈਰਾਨ ਰਹਿੰਦੇ ਸਨ ਉਸ ਇਸਤਰੀ ਦਾ ਕੋਈ ਪੇਤ ਨਹੀਂ ਸੀ ਪਾ ਰਿਹਾ ਸੇਕਾ ਕਹਿੰਦੇ ਸਨ ਸੇਵਾ ਕਰਦੀ ਕਰਦੀ ਖਲੋ ਕੇ ਹੱਥਾਂ ਨੂੰ ਇਸ ਤਰ੍ਹਾਂ ਹਿਲਾਉਂਦੀ ਹੈ ਜਿਵੇਂ ਪੰਘੂੜੇ ਨੂੰ ਝੁਲਾ ਰਹੀ ਹੋਵੇ ਫਿਰ ਕਾਰ ਸੇਵਾ ਕਰਨ ਲੱਗ ਜਾਂਦੀ ਹੈ ਇੱਕ ਘੜੀ ਬਾਅਦ ਫਿਰ ਉਸ ਤਰ੍ਹਾਂ ਹੀ ਹੱਥ ਹਿਲਾਉਂਦੀ ਹੈ ਜਿਵੇਂ ਪੰਘੂੜਾ ਝੁਲਾ ਰਹੀ ਹੋਵੇ ਪਤਾ ਨਹੀਂ ਇਹ ਸਦਾ ਹੀ ਕਿੱਥੋਂ ਆਉਂਦੀ ਜਾਂਦੀ ਹੈ ਸਾਰੇ ਇਹ ਜਾਣ ਕੇ ਬਹੁਤ ਹੈਰਾਨ ਹੁੰਦੇ ਸਨ ਦੂਸਰਾ ਹੱਥ ਹਿਲਾਉਂਦੀ ਨੂੰ ਵੇਖਦੇ ਸਨ ਗਤੀ ਦਾ ਕੋਈ ਪਤਾ ਨਹੀਂ ਸੀ ਲੱਗਦਾ ਜਿਸ ਨਾਲ ਅश्चਰਜ ਹੋਰ ਵੱਧਾ ਸੀ ਉਹ ਐਨੇ ਪ੍ਰੇਮ ਨਾਲ ਸੇਵਾ ਕਰ ਰਹੀ ਸੀ ਕਿ ਉਸ ਨੂੰ ਪੁੱਛ ਵੀ ਨਹੀਂ ਸਕਦੇ ਸਨ ਜੋ ਉਹ ਕਾਰ ਸੇਵਾ ਕਰ ਰਹੀ ਸੀ ਉਸ ਦੇ ਭੇਦ ਨੂੰ ਜਾਣ ਨਹੀਂ ਸੀ ਰਹੇ ਆਪਸ ਵਿੱਚ ਬਹੁਤ ਚਰਚਾ ਕਰਦੇ ਸਨ ਪਰ ਕਿਸੇ ਨੂੰ ਵੀ ਕੁਝ ਸਮਝ ਨਹੀਂ ਸੀ ਪੈਂਦੀ ਆਪਣੇ ਚਿੱਤ ਵਿੱਚ ਸੋਚਦੇ ਸਨ ਇਸ ਦੀ ਅੰਤਰਮੁਖੀ ਬਿਰਤੀ ਹੈ ਅਤੇ ਸੁਰਤ ਇੱਕ ਆਗਰ ਹੈ ਅਤੇ ਕਾਰ ਸੇਵਾ ਕਰਨ ਵਿੱਚ ਬੜੀ ਫੁਰਤੀ ਕਰਦੀ ਹੈ ਸਦਾ ਹੀ ਕਾਰ ਸੇਵਾ ਨਾਲ ਪ੍ਰੇਮ ਕਰਦੀ ਹੈ ਆਲਸ त्यागे ਬਹੁਤ ਉਦਮ ਕਰਦੀ ਹੈ ਕਈ ਦਿਨ ਇਸ ਤਰ੍ਹਾਂ ਬਤੀਤ ਕੀਤੇ ਸਾਰੀ ਸਿੱਖ ਸੰਗਤ ਅਸ਼ਚਰਜ ਵਿੱਚ ਡੁੱਬੀ ਰਹਿੰਦੀ ਸੀ ਫਿਰ ਸਾਰੇ ਮਿਲ ਕੇ ਸਤਿਗੁਰੂ ਜੀ ਦੇ ਪਾਸ ਆਏ ਹੈਰਾਨ ਹੋਈ ਹੋਈ ਬੁੱਧੀ ਨਾਲ ਪੁੱਛਣ ਲੱਗੇ ਏ ਪ੍ਰਭੂ ਜੀ ਰੋਜ਼ ਇੱਕ ਇਸਤਰੀ ਆਉਂਦੀ ਹੈ ਸਾਰਿਆਂ ਨਾਲ ਮਿਲ ਕੇ ਕਾਰ ਸੇਵਾ ਕਰਦੀ ਹੈ ਸ਼ਾਮ ਨੂੰ ਉਹ ਅਲੋਪ ਹੋ ਜਾਂਦੀ ਹੈ ਸਾਰਿਆਂ ਦੇ ਵੇਖਦੇ ਆ ਵੇਖਦੇ ਆ ਫਿਰ ਕਿਤੇ ਵੀ ਨਹੀਂ ਦਿਸਦੀ ਸਵੇਰ ਹੁੰਦਿਆਂ ਹੀ ਫਿਰ ਪਹਿਲਾਂ ਵਾਂਗ ਪ੍ਰਗਟ ਹੋ ਜਾਂਦੀ ਹੈ ਅਤੇ ਬਾਕੀ ਸਿੱਖਾਵਾਂ ਕਾਰ ਸੇਵਾ ਕਰਦੀ ਹੈ ਇੱਕ ਅਚਰਜ ਕੰਮ ਹੋਰ ਵੀ ਕਰਦੀ ਹੈ ਕਾਰ ਸੇਵਾ ਕਰਦੀ ਕਰਦੀ ਜਿਸ ਥਾਂ ਬੈਠਦੀ ਹੈ ਹੱਥ ਫੈਲਾ ਕੇ ਫਿਰ ਪਿੱਛੇ ਹਟਾ ਲੈਂਦੀ ਹੈ ਉਹ ਜ ਸਾਹਮਣੇ ਨਹੀਂ ਆਉਂਦੀ ਹੈ ਅਸੀਂ ਵੇਖ ਵੇਖ ਕੇ ਹਾਰ ਗਏ ਹਾਂ ਬਹੁਤ ਦਿਨਾਂ ਤੋਂ ਇਸ ਤਰ੍ਹਾਂ ਵੇਖ ਰਹੇ ਹਾਂ ਅੱਜ ਤੋ ਹਥੋਂ ਇਹ ਪੇੜ ਜਾਣਨਾ ਚਾਹੇ ਹਾਂ ਕੌਣ ਹੈ ਇਹ ਕਿਸ ਸ਼ਹਿਰ ਤੇ ਕਿਸ ਘਰ ਵੱਸਦੀ ਹੈ ਕਿਸ ਤਰ੍ਹਾਂ ਇਹ ਆਪਣੇ ਘਰ ਪਹੁੰਚਦੀ ਹੈ ਅਤੇ ਕਿਵੇਂ ਇਹ ਵਕਾਈ ਨਹੀਂ ਦਿੰਦੀ ਕਿਰਪਾ ਕਰਕੇ ਇਸ ਦਾ ਵਰਤਾਨ ਸੁਣਾਓ ਅਤੇ ਸਾਰੇ ਸਿੱਖਾਂ ਦੇ ਮਨ ਦੇ ਭਰਮ ਦੂਰ ਕਰੋ। ਸ਼੍ਰੀ ਗੁਰੂ ਅਮਰਦਾਸ ਜੀ ਉਹਨਾਂ ਦੀ ਇਹ ਗੱਲ ਸੁਣ ਕੇ ਉਸ ਇਸਤਰੀ ਦਾ ਸਾਰਾ ਪ੍ਰਸੰਗ ਸੁਣਾਉਣ ਲੱਗੇ। ਕਾਬਲ ਵਿੱਚ ਮੇਰਾ ਇੱਕ ਸਿੱਖ ਰਹਿੰਦਾ ਹੈ। ਉਸ ਦੀ ਇਹ ਇਸਤਰੀ ਉਸ ਨੂੰ ਬਹੁਤ ਪ੍ਰੇਮ ਕਰਦੀ ਹੈ। ਭਲੇ ਵੱਡੇ ਭਾਗਾ ਵਾਲੀ ਪਤੀ ਪ੍ਰਤਾ ਹੈ। ਗੁਰਸੇਵਾ ਕਰਨ ਵਾਸਤੇ ਸਦਾ ਤਤ ਪਰ ਰਹਿੰਦੀ ਹੈ। ਆਪਣੇ ਪਤੀ ਨੂੰ ਪਰਮੇਸ਼ਰ ਕਰਕੇ ਜਾਣਦੀ ਹੈ। ਉਸ ਦੀ ਆਗਿਆ ਹਰ ਵੇਲੇ ਮੰਦੀ ਹੈ ਪਰ ਆਏ ਪੁਰਸ਼ ਬਾਰੇ ਉਸ ਦੇ ਮਨ ਵਿੱਚ ਕਦੇ ਫੁਰਨਾ ਵੀ ਨਹੀਂ ਫੁਰਦਾ ਹੈ ਹਿਰਦੇ ਵਿੱਚ ਸਦਾ ਗੁਰੂ ਦਾ ਧਿਆਨ ਧਾਰ ਕੇ ਰੱਖਦੀ ਹੈ ਅਤੇ ਬਾਹਰ ਕਿਸੇ ਨਾਲ ਵੀ ਨਹੀਂ ਬੋਲਦੀ ਉਸ ਇਸਤਰੀ ਦੇ ਪਤੀ ਸਿੱਖ ਨੇ ਉਸ ਨੂੰ ਗੁਰਸੇਵਾ ਪਰੇ ਦੱਸਿਆ ਹੈ ਪਤੀ ਦੀ ਸੇਵਾ ਕਰਕੇ ਇਹ ਸ਼ਕਤੀ ਪ੍ਰਾਪਤ ਕੀਤੀ ਹੈ ਜਿਸ ਕਰਕੇ ਆਪਣੀ ਇੱਛਾ ਅਨੁਸਾਰ ਕਿਤੇ ਵੀ ਆ ਜਾ ਸਕਦੀ ਹੈ ਜਿਵੇਂ ਸਿੱਧਾ ਵਾਂਗ ਇਹ ਸਾਰੀਆਂ ਸਿੱਧੀਆਂ ਨਾਲ ਭਰਪੂਰ ਹੈ ਸਵੇਰੇ ਇੱਥੇ ਆ ਕੇ ਘਾਰ ਸੇਵਾ ਕਰਦੀ ਹੈ ਸ਼ਾਮ ਹੋਣ ਤੇ ਕਾਬਲ ਆਪਣੇ ਘਰ ਚਲੀ ਜਾਂਦੀ ਹੈ ਸਵੇਰ ਆਉਣ ਲੱਗੀ ਆਪਣੇ ਛੋਟੇ ਪੁੱਤ ਨੂੰ ਪੰਘੋੜੇ ਵਿੱਚ ਲਟਾਉਂਦੀ ਹੈ ਅਤੇ ਆਪਣੀ ਸ਼ਕਤੀ ਕਾਰਨ ਉਸ ਦਾ ਪੰਘੂੜਾ ਚਲਾਉਂਦੀ ਹੈ ਕਾਬਲ ਤੋਂ ਜਦ ਚੱਲਣ ਲੱਗਦੀ ਹੈ ਤਾਂ ਆਪਣੇ ਪੁੱਤਰ ਨੂੰ ਪੰਘੋੜੇ ਵਿੱਚ ਛੱਡ ਆਉਂਦੀ ਹੈ ਬੋਲੀ ਦੀ ਕਾਰ ਸੇਵਾ ਕਰਦੀ ਹੋਈ ਵੀ ਆਪਣੇ ਪੁੱਤਰ ਦੀ ਹਾਲਤ ਨੂੰ ਜਾਣਦੀ ਹੈ ਅਤੇ ਜਦ ਹੋ ਰੋਂਦਾ ਹੈ ਤਾਂ ਹੱਥ ਫੈਲਾ ਕੇ ਪੰਘੂੜੇ ਨੂੰ ਝੁਲਾ ਦਿੰਦੀ ਹੈ ਕਾਰ ਸੇਵਾ ਕਰਦੀ ਕਰਦੀ ਵੀ ਹੱਥਾਂ ਨੂੰ ਫੈਲਾ ਦਿੰਦੀ ਹੈ ਅਤੇ ਆਪਣੀ ਸ਼ਕਤੀ ਨਾਲ ਪੰਘੂੜੇ ਨੂੰ ਝੁਲਾ ਦਿੰਦੀ ਹੈ ਇਸ ਥਾਂ ਬੈਠੀ ਆਪਣੇ ਪੁੱਤਰ ਨੂੰ ਲਾਡ ਲੜਾਉਂਦੀ ਹੈ ਅਤੇ ਪ੍ਰੇਮ ਨਾਲ ਕਾਰ ਸੇਵਾ ਵੀ ਕਰਦੀ ਹੈ ਰਾਤ ਨੂੰ ਘਰ ਜਾ ਕੇ ਆਪਣਾ ਘਰ-ਬਾਰ ਸੰਭਾਲ ਲੈਂਦੀ ਹੈ ਅਤੇ ਆਪਣੇ ਪੁੱਤਰ ਅਤੇ ਪਤੀ ਨੂੰ ਮਿਲ ਕੇ ਆਨੰਦ ਧਾਰਨ ਕਰਦੀ ਹੈ। ਇਸਤਰੀ-ਪਾਸ ਪਤੀ-ਵ੍ਰਤਾ ਤੋਂ ਵੱਡਾ ਹੋਰ ਕੋਈ ਵੀ ਧਰਮ ਨਹੀਂ ਹੈ ਜਿਸ ਕਾਰਨ ਹਿਰਦੇ ਵਿੱਚ ਮਹਾਸ਼ਕਤੀ ਪ੍ਰਾਪਤ ਹੁੰਦੀ ਹੈ। ਪਹਿਲਾਂ ਵੀ ਇੱਕ ਐਸੀ ਪਤੀ-ਪ੍ਰਤਾ ਔਰਤ ਹੋਈ ਹੈ ਜਿਸਨੇ 10 ਦਿਨ ਹਨੇਰਾ ਕਰ ਰੱਖਿਆ ਸੀ ਉਹ ਇੰਨੀ ਬਲਵਾਨ ਤੇ ਸ਼ਕਤੀਸ਼ਾਲੀ ਹੋ ਗਈ। ਇਹ ਉਸਨੇ ਦੱਸ ਦੇਣ ਸੂਰਜ ਹੀ ਨਾ ਚੜਨ ਦਿੱਤਾ ਇਹ ਸੁਣ ਕੇ ਸੰਗਤ ਨੇ ਇਸ ਕਥਾ ਬਾਰੇ ਪੁੱਛਿਆ اے ਗੁਰੂ ਜੀ ਜਿਵੇਂ ਇਹ ਕਥਾ ਪਹਿਲਾਂ ਹੋਈ ਹੈ ਸਾਨੂੰ ਸੁਣਾਓ ਇਹ ਸੁਣ ਕੇ ਸ਼੍ਰੀ ਗੁਰੂ ਅਮਰਦਾਸ ਜੀ ਨੇ ਕਿਹਾ ਇੱਕ ਰਿਖੀ ਜੋ ਮੰਡ ਦੀ ਸੰਤਾਨ ਹੋਣ ਕਰਕੇ ਮਾਨਵ ਕਹਾਉਂਦਾ ਸੀ ਜੰਗਲ ਵਿੱਚ ਤਪ ਕਰ ਰਿਹਾ ਸੀ ਚੋਰਾਂ ਨੇ ਮਿਲ ਕੇ ਰਾਜੇ ਦੇ ਮਹਿਲਾ ਵਿੱਚ ਚੋਰੀ ਕੀਤੀ ਜਦੋਂ ਉਹ ਚੋਰੀ ਦਾ ਮਾਲ ਲੈ ਕੇ ਜਾ ਰਹੇ ਸਨ ਤਾਂ ਰਸਤੇ ਵਿੱਚ ਉਹਨਾਂ ਨੇ ਮਾਡਵ ਰਿਸ਼ੀ ਨੂੰ ਤਪ ਕਰਦੇ ਦੇਖਿਆ ਇੱਕ ਬਹੁਤ ਕੀਮਤੀ ਹਾਰ ਉਹ ਮਾਡਵ ਨੂੰ ਰਿਖੀ ਸਮਝ ਕੇ ਅਰਪਣ ਕਰ ਗਏ ਜੋਰ ਤਾਂ ਆਪਣੇ ਘਰ ਚਲੇ ਗਏ ਪਰ ਰਿਖੀ ਆਪਣੀ ਸਮਾਧੀ ਵਿੱਚ ਮਗਨ ਬੈਠਾ ਰਿਹਾ ਐਨੇ ਵਿੱਚ ਰਾਜੇ ਦੇ ਸੂਰਮੇ ਆਏ ਹਾਰ ਵੇਖ ਕੇ ਉਹਨਾਂ ਨੇ ਮੂਨੀ ਨੂੰ ਫੜ ਲਿਆ ਮੂਨੀ ਬਹੁਤ ਕਹਿ ਰਿਹਾ ਸੀ ਪਰ ਉਸ ਦੀ ਕੋਈ ਗੱਲ ਨਾ ਮੰਨੀ ਚੋਰ ਸਮਝ ਕੇ ਉਸਨੂੰ ਸੂਲੀ ਤੇ ਚੜਾ ਦਿੱਤਾ। 탑 ਦੀ ਸ਼ਤੀ ਕਰ ਉਹ ਮਰਿਆ ਨਹੀਂ। ਧਰਮਰਾਜ ਤੇ ਉਸਨੂੰ ਬਹੁਤ ਗੁੱਸਾ ਆਇਆ। ਕਹਿਣ ਲੱਗਾ, "ਹੇ ਮਾੜੀ ਬੁੱਧੀ ਵਾਲੇ ਧਰਮਰਾਏ, ਤੂੰ ਇਹ ਅਨਿਆਇ ਕੀਤਾ ਹੈ। ਪਾਪ ਤੋਂ ਬਿਨਾਂ ਹੀ ਮੈਨੂੰ ਸੂਲੀ ਤੇ ਚੜਾ ਦਿੱਤਾ ਹੈ। ਮੈਂ ਤੈਨੂੰ ਵੱਡਾ ਸਰਾਪ ਦੇਵਾਂਗਾ। ਮੈਂ ਸਾਰੀ ਉਮਰ ਧਰਮ ਕੀਤਾ ਹੈ, ਬਿਨਾਂ ਪਾਪ ਦੇ। ਤੂੰ ਮੈਨੂੰ ਸੂਲੀ ਤੇ ਚੜਾ ਦਿੱਤਾ।" ਧਰਮਰਾਏ ਨੇ ਫੇਰਾ ਕੇ ਮੁਣੀ ਨੂੰ ਕਿਹਾ, ਤੂੰ ਪਿਛਲੇ ਕਰਮਾਂ ਦਾ ਹੀ ਫਲ ਲਿਆ ਹੈ ਜਦ ਤੇਰੀ ਬਾਲ ਕੁੰਮਰ ਸੀ ਤੂੰ ਸੂਲ ਨਾਲ ਇੱਕ ਟਿੱਡੇ ਨੂੰ ਵੇਨੇ ਦਿੱਤਾ ਸੀ ਉਸ ਕਾਰਨ ਤੈਨੂੰ ਸੂਲੀ ਦੀ ਸਜ਼ਾ ਮਿਲੀ ਹੈ ਇਹ ਸੁਣ ਕੇ Muni ਬੋਲਿਆ ਇਹ ਕੋਈ ਨਿਆ ਨਹੀਂ ਬਾਲ ਕੁੰਮਰ ਸੋਝੀ ਤੋਂ ਬਗੈਰ ਹੁੰਦੀ ਹੈ ਉਸ ਵੇਲੇ ਜਿਹੜਾ ਉਹ ਕਰਮ ਕਰੇ ਵੱਡਾ ਹੋ ਕੇ ਉਸ ਦਾ ਫਲ ਕਿਵੇਂ ਲਵੇ ਅੱਜ ਤੋਂ ਐਸੀ ਮਰਿਆਦਾ ਕਰੋ ਇਹ ਧਰਮ ਰਾਏ ਜਿਵੇਂ ਮੈਂ ਕਹਿੰਦਾ ਹਾਂ ਬਾਲਕ ਉਮਰ ਵਿੱਚ ਬੱਚੇ ਨੂੰ ਕੋਈ ਸੋਧ ਨਹੀਂ ਹੁੰਦੀ ਹੈ ਇਸ ਲਈ ਬਾਲਕ ਉਮਰ ਵਿੱਚ ਜੋ ਕਰਮ ਕਰੇ ਉਸ ਦਾ ਵੱਡਾ ਹੋ ਕੇ ਫਲ ਨਾ ਪਾਵੇ ਜਦ ਮਾਂਡਕ मुनि ਸੂਲੀ ਉੱਤੇ ਚੜਿਆ ਹੋਇਆ ਸੀ ਤਾਂ ਇੱਕ ਪਤੀ ਵਰਤੈ स्त्री ਨੇ ਉਸ ਨੂੰ ਨਾ ਵੇਖਿਆ ਉਹ ਆਪਣੇ ਪਿੰਗਲੇ ਪਤੀ ਨੂੰ ਸਿਰ ਤੇ ਚੁੱਕ ਕੇ ਲੈ ਜਾ ਰਹੀ ਸੀ ਕਿ ਚਲਦੇ ਆਂ ਚਲਦੇ ਆਂ ਸਿਰ ਤੇ ਚੁੱਕਿਆ ਹੋਇਆ ਉਸ ਦਾ ਪਤੀ ਸੂਲੀ ਨੂੰ ਜਾਵਤ ਜਾ ਉਸ ਵੇਲੇ ਬੜਾ ਹਨੇਰਾ ਸੀ ਇਸ ਲਈ ਉਸ ਔਰਤ ਨੂੰ ਦਿਸ਼ਿਆ ਨਹੀਂ ਸੀ ਜਦ Muni ਨੂੰ ਉਸ ਔਰਤ ਦਾ ਪਤੀ ਵਜਾ ਤਾਂ ਹਿੱਲਣ ਕਰਕੇ ਦੁਖੀ ਹੋਣ ਕਰਕੇ ਉਹ ਬਹੁਤ ਗੁੱਸੇ ਵਿੱਚ ਆਇਆ ਉਸਨੇ ਉਸੇ ਵੇਲੇ ਉਸ ਔਰਤ ਨੂੰ श्राप ਦੇ ਦਿੱਤਾ ਸੂਰਜ ਚੜ੍ਹਦੇ ਸੰਸਾਰ ਤੇਰਾ ਪਤੀ ਜਿਸ ਨੂੰ ਤੂੰ ਸਿਰ ਤੇ ਚੁੱਕਿਆ ਹੈ ਮਰ ਜਾਏਗਾ ਇਹ ਸੁਣ ਕੇ ਪਤੀ ਬਰਤਾ ਔਰਤ ਜਿਸ ਦਾ ਨਾਮ ਸਤਿਆਵਤੀ ਦੱਸਦੇ ਹਨ ਉਸਨੇ ਬਹੁਤ ਦੁੱਖ ਮਨਾਇਆ ਕਹਿਣ ਲੱਗੀ ਅਣਜਾਣੇ ਵਿੱਚ ਮੇਰਾ ਪਤੀ ਤੈਨੂੰ ਛੂ ਗਿਆ ਜੇ ਸੂਰਜ ਚੜਦਿਆਂ ਹੀ ਮੇਰੇ ਪਤੀ ਨੇ ਮਰ ਜਾਣਾ ਹੈ ਤਾਂ ਫਿਰ ਇਹ ਸੂਰਜ ਨਿਕਲੇਗਾ ਹੀ ਨਹੀਂ ਜੋ ਮੇਰੇ ਮਰੇ ਹੋਏ ਪਤੀ ਨੂੰ ਜਿਉਂਦਾ ਕਰੇਗਾ ਉਹ ਹੀ ਇਸ ਦੁਨੀਆ ਤੇ ਸੂਰਜ ਨੂੰ ਉਹਦੇ ਕਰ ਸਕੇਗਾ ਜਦ ਪਤੀ ਪ੍ਰਤਾ ਔਰਤ ਨੇ ਇਸ ਤਰ੍ਹਾਂ ਕਿਹਾ ਤਾਂ ਸੂਰਜ ਨਾ ਚੜਿਆ ਤੇ ਚਾਰੇ ਪਾਸੇ ਹਨੇਰਾ ਛਾ ਗਿਆ ਇਸ ਪਾਤੇ 10 ਦਿਨ ਬੀਤ ਗਏ ਸਾਰਾ ਜਗਤ ਵਿਆਕੁਲ ਹੋ ਗਿਆ ਸਾਰੇ ਦੇਵਤਿਆਂ ਨੇ ਫਿਰ ਉਪਾਅ ਕੀਤਾ ਅਤੇ ਮਿਲਕੇ ਉਸਦੇ ਪਤੀ ਨੂੰ ਜਿਵਾ ਦਿੱਤਾ ਇਸ ਤਰ੍ਹਾਂ ਪਤੀ ਪ੍ਰਤਾ ਇਸਤਰੀ ਵਿੱਚ ਬਹੁਤ ਸ਼ਕਤੀ ਹੈ ਸ਼ਕਤੀ धारण ਕਰਕੇ ਉਹ ਸਭ ਥਾਂ ਜਾ ਸਕਦੀ ਹੈ ਇਸ ਕਰਕੇ ਕਾਬਲ ਤੋਂ ਚਲ ਕੇ ਆਉਂਦੀ ਹੈ ਇੱਕ ਪਤੀ ਪ੍ਰਤਾ ਇਸਤਰੀ ਹੈ ਦੂਸਰੀ ਗੁਰੂ ਘਰ ਦੀ ਸੇਵਾ ਦੀ ਕਮਾਈ ਕਰਦੀ ਹੈ ਰਾਤ ਦਿਨ ਸਤਿਗੁਰੂ ਜੀ ਦਾ ਧਿਆਨ ਧਾਰ ਕੇ